ਦੱਸ ਆਪਣੇ ਆਪ ਬਾਰੇ ਜੋ ਰਹੀ ਆ, ਉਹਨੂੰ ਸੁਣ ਕੇ ਕੰਨਾਂ ਦੇ ਵਿੱਚੋਂ ਵੀ ਕੌੜਾ ਤੇਲ ਪਾਉਣ ਨੂੰ ਮਨ ਕਰਦਾ। ਚਿੱਟੇ ਦੀ ਬਿਮਾਰੀ ਲੱਗੀ ਹੋਈ ਹੈ ਇਹਨੂੰ। ਉਸ ਬਿਮਾਰੀ ਦੇ ਇਵਜ਼ ਦੇ ਵਿੱਚ ਇਹਨੂੰ ਟੀਕੇ ਦੇ ਬਦਲੇ ਇਹਦਾ ਜਿਸਮ ਖਰੀਦਿਆ ਵੇਚਿਆ ਜਾਂਦਾ। ਅੱਜ ਸਾਡੀ ਧੀ ਰਾਣੀ ਨਵਦੀਪ ਆਪਣੇ ਘਰ ਚੱਲੀ ਆ। ਤੁਸੀਂ ਸਾਰੇ ਜਾਣਦੇ ਹੋ ਨਵਦੀਪ ਭੈਣ ਕਿਹੜੇ ਹਾਲਾਤਾਂ 'ਚ ਸਾਨੂੰ ਮਿਲੇ ਸੀ।
ਉਹ ਹੋਰ ਆ, ਤੇਰੀ ਮਾਸੀ ਦੀ ਕੁੜੀ ਨਹੀਂ ਹੈਗੀ ਉਹ।
ਨਾਮ ਕੀ ਆ ਉਹਦਾ?
ਨਾਮ ਪਤਾ ਨਹੀਂ ਮੈਨੂੰ ਕੀ ਆ ਹੁਣ।
ਪ੍ਰੋਮਿਸ ਨਹੀਂ, ਇਹਨੇ ਮੇਰੇ ਤੋਂ ਮੰਗ ਕੇ ਲਈ ਹੈ ਚੀਜ਼ ਵੀ ਬਾਈ ਜੀ ਮੈਂ ਤੁਹਾਨੂੰ ਪਾਪਾ ਕਹਿ ਸਕਦੀ ਹਾਂ, ਤੇ ਅਸੀਂ ਵੀ ਆਪਣੀ ਧੀ ਨੂੰ ਪਿਓ ਦਾ ਪਿਆਰ ਦੇ ਸਕੀਏ ਤੇ ਸਾਡੀ ਧੀ ਸਾਡੀ ਧੀ ਬਣ ਸਕੇ। ਮਹਾਰਾਜ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੀ ਧੀ ਰਾਣੀ ਨਵਦੀਪ ਆਪਣੇ ਘਰ ਚੱਲੀ ਆ। ਇੱਕ ਹਫ਼ਤੇ ਦੀ ਛੁੱਟੀ ਲੈ ਕੇ ਚੱਲੀ ਆ। ਇੱਕ ਹਫ਼ਤੇ ਵਾਸਤੇ ਕਹਿੰਦੀ ਵੀਰੇ ਮੈਂ ਘਰੇ ਜਾ ਕੇ ਆਉਣਾ, ਆਪਣੇ ਆਪ ਨੂੰ ਸਾਬਤ ਕਰਨ ਵਾਸਤੇ, ਆਪਣੇ ਬੱਚਿਆਂ ਨਾਲ, ਆਪਣੀ ਮਦਰ ਨਾਲ, ਆਪਣੀ ਦਾਦੀ ਦੇ ਨਾਲ ਰਹਿਣ ਵਾਸਤੇ ਸਾਡੀ ਧੀ ਘਰ ਜਾ ਰਹੀ ਆ। ਪਿਛਲੇ 5 ਮਹੀਨਿਆਂ ਤੋਂ ਨਵਦੀਪ ਸਾਡੇ supneya da ghar ਵਿੱਚ ਆ। ਜ਼ਿੰਦਗੀ ਦੇ ਵਿੱਚ ਬਹੁਤ ਵਾਰੀ ਇਨਸਾਨ ਡਿੱਗਦਾ, ਬਹੁਤ ਵਾਰੀ ਉੱਠ ਕੇ ਖੜਾ ਹੁੰਦਾ। ਨਵਦੀਪ ਵੀ ਉਸੇ ਤਰ੍ਹਾਂ ਇੱਕ ਜ਼ਿੰਦਗੀ ਦੇ ਇੱਕ ਮੋੜ ਤੇ ਆਪਣੇ ਆਪ ਨੂੰ ਇਹਨੇ ਇਕੱਲੀ ਪਾਇਆ। ਹਾਲਾਤ ਇਦਾਂ ਦੇ ਬਣ ਗਏ ਸੀ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਨਵਦੀਪ ਭੈਣ ਕਿਹੜੇ ਹਾਲਾਤਾਂ 'ਚ ਸਾਨੂੰ ਮਿਲੇ ਸੀ। ਪਰ ਸਾਡੀ ਧੀ ਨੇ ਆਪਣੀ ਦ੍ਰਿੜ ਇੱਛਾ ਦੇ ਨਾਲ, ਆਪਣੇ ਇੱਕ ਅੰਦਰੋਂ ਮਜ਼ਬੂਤ ਕਰਕੇ ਆਪਣਾ ਮਨ, ਉਸ ਅਲਾਮਤ ਨੂੰ, ਉਸ ਬੁਰਾਈ ਨੂੰ ਆਪਣੇ ਤੋਂ ਦੂਰ ਕੀਤਾ। ਫਿਰ ਬਹੁਤ ਛੇਤੀ ਇਹਨੇ ਰਿਕਵਰ ਕਰਿਆ, ਮੈਡੀਸਨ ਬੰਦ ਕੀਤੀ। ਅੱਜ ਇਹ ਬਿਲਕੁਲ ਇੱਕ ਸਾਫ ਸੁਥਰਾ, ਇੱਕ ਨਿਰੋਲ ਜੀਵਨ ਬਤੀਤ ਕਰਦੀ ਆ। ਪਰ ਇਹਨੂੰ ਹਜੇ ਵੀ 1 ਸਾਲ ਘੱਟੋ ਘੱਟ ਨਿਗਰਾਨੀ ਹੇਠ ਰਹਿਣ ਦੀ ਲੋੜ ਆ, ਕਿਉਂਕਿ ਇਹ ਜਦੋਂ ਇਸ ਤਰ੍ਹਾਂ ਦਾ ਕੋਈ ਨਸ਼ਾ ਰਗਾਂ ਦੇ ਵਿੱਚ ਵਗਦਾ ਚਿੱਟੇ ਵਰਗਾ, ਤਾਂ ਸਾਡੀਆਂ ਜਿਹੜੀਆਂ ਆਪਣੇ ਆਪ ਤੇ ਕਾਬੂ ਪਾਉਣ ਦੀਆਂ ਇੱਛਾਵਾਂ ਹੁੰਦੀਆਂ, ਉਹ ਖਤਮ ਹੋ ਜਾਂਦੀਆਂ। ਸਾਡੇ ਕੰਟਰੋਲ 'ਚ ਨਹੀਂ ਰਹਿੰਦਾ ਆਪਣਾ ਮਨ। ਤੇ ਉਹ ਮਨ ਜਿੱਤ ਸਕੇ ਭੈਣ ਆਪਣਾ, ਮਨ ਜੀਤੇ ਜੱਗ ਜੀਤੇ, ਆਪਣੇ ਆਉਣ ਵਾਲੇ ਜੀਵਨ ਵਾਸਤੇ ਤਿਆਰ ਹੋ ਸਕੇ। ਤੇ ਨਿੱਕੇ ਨਿੱਕੇ ਦੋ ਬੱਚੇ ਆ, ਇੱਕ ਕਰਨਵੀਰ ਸਿੰਘ, ਇੱਕ ਫਤਿਹਵੀਰ ਸਿੰਘ, ਉਹਨਾਂ ਦੇ ਨਾਲ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਪਰਿਵਾਰ ਦੀ ਜਿਹੜੀ ਆਪਸ ਵਿੱਚ ਪ੍ਰੋਬਲਮ ਆ ਗਈ ਸੀ, ਹਸਬੈਂਡ ਤੋਂ ਵੀ ਅਲੱਗ ਹੋ ਗਈ ਸੀ, ਉਹ ਦੁਬਾਰਾ ਤੋਂ ਫੇਰ ਇਕੱਠੇ ਹੋ ਸਕਣ। ਅੱਜ ਉਹਦੇ ਨਾਲ ਵੀ ਸਾਡੀ ਗੱਲ ਹੋਈ। Gurpreet singh ਨਾਮ ਆ ਨਵਦੀਪ ਭੈਣ ਦੇ ਹਸਬੈਂਡ ਦਾ, ਉਹ ਬਾਹਰ ਬਹਿਰੀਨ ਦੇ ਵਿੱਚ ਆ ਵੀਰ। ਤੇ ਮਹਾਰਾਜ ਕਿਰਪਾ ਕਰਨ, ਬੜਾ ਚੰਗਾ ਇਨਸਾਨ ਆ, ਬਹੁਤ ਹੀ ਸੁਲਝਿਆ ਹੋਇਆ ਇਨਸਾਨ ਆ। ਉਹ ਵੀਰ ਵੀ ਇਹਦੀ ਸਪੋਰਟ ਕਰਨ ਨੂੰ, ਦੁਬਾਰਾ ਫੇਰ ਤੋਂ ਉੱਠ ਕੇ ਖੜੇ ਹੋਣ 'ਚ ਆਪਣੀ ਵਾਈਫ ਦੀ ਮਦਦ ਕਰਨ ਨੂੰ ਤਿਆਰ ਆ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਆਪਣੀ ਭੈਣ ਦੇ ਨਾਲ ਖੜਨ ਦਾ ਬਲ ਬਖਸ਼ਣ ਤੇ ਸਾਡੀ ਛੋਟੀ ਭੈਣ ਨੂੰ ਦੁਬਾਰਾ ਉੱਠ ਕੇ ਖੜੇ ਹੋਣ ਦਾ ਬਲ ਬਖਸ਼ਣ। ਤੁਸੀਂ ਵੀ ਸਾਰੇ ਅਰਦਾਸ ਕਰਿਓ, ਕਿਉਂਕਿ ਨਵਦੀਪ ਦੇ ਘਰੇ ਮੰਮੀ ਹੋਈ ਆ। ਮੰਮੀ ਇਹਦੇ ਛੋਟੇ ਭਰਾ ਨੂੰ ਵੀ ਪਾਲ ਰਹੀ ਸੀ, ਇਹ ਬੱਚਿਆਂ ਨੂੰ ਵੀ ਪਾਲਦੀ ਸੀ, ਨਾਲ ਆਪਣੀ ਸੱਸ ਨੂੰ, ਨਵਦੀਪ ਦੀ ਦਾਦੀ ਨੂੰ ਵੀ ਸੰਭਾਲ ਰਹੀ ਸੀ। ਹੁਣ ਨਵਦੀਪ ਦੀ ਦਾਦੀ ਪਿੱਛੇ ਜੇ ਜ਼ਿਆਦਾ ਬਿਮਾਰ ਹੋ ਗਈ ਸੀ, ਫਿਰ ਇੱਥੇ ਲੈ ਆਏ ਸੀਗੇ। ਨਵਦੀਪ ਕਹਿੰਦੀ ਵੀ ਵੀਰੇ, ਮੈਂ ਚਾਹੁੰਦੀ ਹਾਂ ਵੀ ਦਾਦੀ ਦਾ ਇਲਾਜ ਆਪਾਂ ਇੱਥੇ ਕਰਾ ਲਈਏ। ਫਿਰ ਅਸੀਂ ਇੱਥੇ ਐਡਮਿਟ ਕਰ ਲਿਆ ਸੀ, ਹਸਪਤਾਲ 'ਚ ਰਹੀ ਮਾਂ। ਇਹਨੂੰ ਵੀ ਛੁੱਟੀ ਮਿਲ ਗਈ ਹਸਪੀਟਲ ਤੋਂ, ਇਹ ਵੀ ਘਰ ਚੱਲੀ ਆ ਤੇ ਨਾਲ ਹੀ ਨਵਦੀਪ ਵੀ ਆਪਣੇ ਘਰ ਜਾ ਰਹੀ ਆ। ਤੇ ਅਗਲੇ ਹਫਤੇ ਫਿਰ ਐਤਵਾਰ ਨੂੰ ਵਾਪਸ ਆਉਣਾ ਹਨਾ, 7 ਤਰੀਕ ਨੂੰ। ਪ੍ਰੋਮਿਸ? ਪਾਪਾ ਦੀ ਗੱਲ ਮੰਨਣੀ ਹੈ ਨਾ? ਇੱਕ ਇਹਨੇ ਹੋਰ ਅੱਜ ਮੇਰੇ ਨਾਲ ਪ੍ਰੋਮਿਸ ਕੀਤਾ, ਪ੍ਰੋਮਿਸ ਨਹੀਂ, ਇਹਨੇ ਮੇਰੇ ਤੋਂ ਮੰਗ ਕੇ ਲਈ ਹੈ ਚੀਜ਼ ਵੀ ਬਾਈ ਜੀ ਮੈਂ ਤੁਹਾਨੂੰ ਪਾਪਾ ਕਹਿ ਸਕਦੀ ਹਾਂ, ਵੀ ਮੈਂ ਚਾਹੁੰਦੀ ਹਾਂ ਮੈਂ ਤੁਹਾਡੇ ਤੋਂ ਪਿਓ ਦਾ ਪਿਆਰ ਲਵਾਂ। ਤੇ ਅਸੀਂ ਵੀ ਆਪਣੀ ਧੀ ਨੂੰ ਪਿਓ ਦਾ ਪਿਆਰ ਦੇ ਸਕੀਏ ਤੇ ਸਾਡੀ ਧੀ ਸਾਡੀ ਧੀ ਬਣ ਸਕੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸ਼ੁਕਰੀਆ ਪੁੱਤ। ਹੁਣ ਤੂੰ ਜਾਣਾ ਘਰੇ, ਆਖੇ ਲੱਗਣਾ, ਮੇਰੇ ਨਾਲ ਸੰਪਰਕ ਰੱਖਣਾ। ਮੇਰੇ ਕੋਈ ਵੀ ਦਿੱਕਤ ਆਵੇ ਮਾਂ, ਤੁਸੀਂ ਫੋਨ ਕਰਨਾ ਸਾਨੂੰ, ਠੀਕ ਹੈ ਪੁੱਤ? ਕੋਈ ਵੀ ਪਰੇਸ਼ਾਨੀ ਆਵੇ ਤੇ ਦੱਸਣਾ ਮਾਂ, ਮੈਨੂੰ ਫੋਨ ਕਰਨਾ, ਠੀਕ ਆ? ਘਰੇ ਹੀ ਰਹਿਣਾ, ਘਰੋਂ ਬਾਹਰ ਨਹੀਂ ਜਾਣਾ ਮੇਰਾ ਪੁੱਤ, ਠੀਕ ਆ? ਹਜੇ ਪੁੱਤ ਕੁਛ ਚੀਜ਼ਾਂ ਤੈਨੂੰ ਟਾਈਮ ਲੱਗਣਗੀਆਂ ਤੈਨੂੰ ਉਹਦੇ ਚੋਂ ਬਾਹਰ ਆਉਣ ਨੂੰ, ਹਨਾ? ਜਿਉਂਦੀ ਵਸਦੀ, ਠੀਕ ਆ।